ਉਹ ਬਈ ਆ ਗਏ ਮੋਗੇ। ਕੱਲ੍ਹ ਦੇ ਆਏ ਵੇ ਆ ਅਸੀਂ, ਟੀਕਾ ਸਾਨੂੰ ਮਿਲਿਆ ਨੀਗਾ। ਰਾਤ ਲੇਟ ਬਹੁਤ ਹੋ ਗਏ ਤੇ ਰਾਤ ਫਿਰ ਗੱਡੀ 'ਚ ਹੀ ਪੈ ਗਏ। ਚਲੋ ਇਹ ਕਹਿੰਦੇ ਇੱਥੇ ਪੈ ਜਾਈਏ। ਰਿਸ਼ਤੇਦਾਰੀ ਸੀ 20 ਕੁ ਕਿਲੋਮੀਟਰ ਉੱਥੋਂ, ਦੋ ਤਿੰਨ ਅਸੀਂ ਸ਼ਰਟਾਂ ਮੰਗਾਈਆਂ ਮੁੰਡੇ ਨੂੰ ਕਹਿ ਕੇ ਵੀ ਯਾਰ ਘਰੋਂ ਕੱਪੜੇ ਫੜਾ ਕੇ ਜਾ। ਗੱਡੀ 'ਚ ਹੀ ਰਾਤ ਸੌਂ ਗਏ ਰੋਟੀ ਪਾਣੀ ਖਾ ਕੇ। ਲੇਟ ਬੜੇ ਹੋ ਗਏ ਸੀਗੇ ਤੇ ਉਹ ਟੀਕਾ ਤੁਸੀਂ ਆਸ ਲਾ ਲਓ ਹਿਸਾਬ ਵੀ ਅਸੀਂ ਕੱਲ੍ਹ ਸਾਰਾ ਬਠਿੰਡਾ ਛਾਣਤਾ ਤੇ ਬਠਿੰਡਿਓਂ ਨਹੀਂ ਮਿਲਿਆ। ਹੁਣ ਮੋਗੇ ਆਏ ਆ ਹੈਰੀ ਪੈਟ ਸ਼ਾਪ, ਇੱਥੋਂ ਸਾਨੂੰ ਟੀਕੇ ਦੀ ਯੈਸ ਹੋਈ, ਇੱਥੋਂ ਮਿਲਦਾ ਟੀਕਾ। ਹੁਣੇ ਹੀ ਪਹੁੰਚੇ, ਸਵੇਰ ਦੇ 8 ਵੱਜ ਗਏ ਆ ਤੇ ਤੁਹਾਨੂੰ ਨਾਲੇ ਦੁਕਾਨ ਦਿਖਾ ਦਈਏ। ਇੱਧਰ ਉਹ ਰੇਲਵੇ ਲਾਈਨ ਦੇ ਨਾਲ ਨਾਲ ਮੰਨ ਕੇ ਚਲੋ ਆਏ ਆ ਜੀ ਆਪਾਂ। ਬਾਕੀ ਬਠਿੰਡੇ ਬਾਰੇ ਹੀ ਨਹੀਂ ਆਪਾਂ, ਮੋਗੇ ਬਾਰੇ ਹੀ ਨਹੀਂ ਹੈ ਨਹੀਂ ਆਪਾਂ ਨੂੰ। ਉਹ ਮੋਗਾ ਤੁਹਾਨੂੰ ਪਤਾ ਦੂਰ ਬੜਾ ਆ ਹਨਾ ਆਪਾਂ ਨੂੰ, ਤੇ ਬੜੀ ਮੁਸ਼ਕਲ ਨਾਲ ਰਾਤ ਦੇ ਲੱਗੇ ਹੋਏ ਆ ਤੇ ਚਲੋ ਵਿਚਾਰੀ ਦੀ ਜਾਨ ਬਚ ਜੂ, ਚਲੋ ਆਪਾਂ ਨੂੰ ਟੀਕਾ ਮਿਲ ਜੇ ਹਨਾ। ਤੇ ਬਹੁਤ ਵੱਡੀ ਬਈ ਬਾਈ ਦੀ ਦੁਕਾਨ ਆ, ਪੈਟ ਜੋ ਵੀ ਮੰਨ ਲਓ ਹਰ ਇੱਕ ਚੀਜ਼ ਮਿਲ ਜਾਂਦੀ। ਮੇਰੇ ਹਿਸਾਬ ਨਾਲ ਤਾਂ ਮੈਨੂੰ ਦੇਖ ਕੇ ਹੀ ਲੱਗ ਰਿਹਾ ਵੀ ਕੋਈ ਚੀਜ਼ ਇਹੋ ਜਿਹੀ ਹੋਣੀ ਨਹੀਂ ਜਿਹੜੀ ਇੱਥੋਂ ਮਿਲਣੀ ਨਹੀਂ। ਤਾਂ ਦੂਜੀ ਗੱਲ ਇਹ ਆ ਵੀ ਤੁਸੀਂ ਇਹ ਦੇਖ ਲਓ ਜੀ, ਇਹ ਆਪਾਂ ਜਿਵੇਂ ਹੁਣ ਬਠਿੰਡਾ ਹਨਾ, ਤੇ ਉਸ ਹਿਸਾਬ ਨਾਲ ਮੋਗਾ ਤਾਂ ਕੁਝ ਵੀ ਨਹੀਂ ਹਨਾ ਬਠਿੰਡੇ ਦੇ ਮੁਕਾਬਲੇ 'ਚ। ਤੇ ਮੋਗਿਓਂ ਤੁਸੀਂ ਦੇਖੋ ਵੀ ਹਰ ਇੱਕ ਚੀਜ਼ ਮਿਲਦੀ ਆ ਆਪਾਂ ਨੂੰ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਵੀ ਤੁਹਾਡੀ ਕਰਾ ਦਿੰਦੇ ਆ। ਵੈਸੇ ਕੋਈ ਵੈਸੇ ਹੀ ਅਸੀਂ ਵੀਡੀਓ ਬਣਾ ਲਈ, ਕਿਉਂਕਿ ਸਾਨੂੰ ਪਤਾ ਵੀ ਸਾਡੇ ਬੰਦੇ ਤੰਗ ਬਹੁਤ ਹੁੰਦੇ ਆ ਹਨਾ, ਤਾਂ ਚੀਜ਼ ਨਹੀਂ ਮਿਲਦੀ ਤੇ ਆਪਾਂ ਬਾਈ ਨੂੰ ਪੁੱਛਦੇ ਆ ਵੀ ਬਾਈ ਕਿੱਥੇ ਹੈਗੀ ਦੁਕਾਨ ਆਪਣੀ ਤੇ ਕਿੱਥੇ ਆਉਣਾ ਪਊਗਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਆਪਣਾ ਜੇ ਇੱਥੋਂ ਦੁਕਾਨ ਤੋਂ ਕੋਈ ਵੀ ਸਮਾਨ ਲੈ ਕੇ ਜਾਣਾ ਹੋਵੇ ਹਨਾ, ਤੇ ਕਿਹੜੀ ਜਗ੍ਹਾ ਤੇ ਆਉਣਾ ਪਊਗਾ ਜੀ?
ਹਾਂਜੀ ਹਾਂਜੀ। ਇਹ ਮੋਗਾ
ਮਾੜਾ ਉੱਚੀ ਬੋਲੋ, ਮਾਈਕ ਹੈ ਨਹੀਂ ਜੀ।
ਅਕਾਲਸਰ ਰੋਡ ਦੇ ਫਾਟਕ ਦੇ ਕੋਲ, ਪ੍ਰੇਮ ਨਗਰ, ਹੈਰੀ ਪੈਟ ਸ਼ਾਪ।
ਠੀਕ ਹੈ ਜੀ।
ਉਹ ਤਾਂ ਤੁਸੀਂ ਗੂਗਲ ਤੇ ਸਰਚ ਕਰੋ, ਸਾਰਾ ਨਾਲ ਦੀ ਨਾਲ ਆ ਜਾਣਾ।
ਗੂਗਲ ਤੇ ਸਰਚ, ਹੈਰੀ ਪੈਟ ਸ਼ਾਪ ਤੁਸੀਂ ਗੂਗਲ ਤੇ ਸਰਚ ਕਰ ਲਓ ਮੋਗੇ ਆ ਕੇ ਹਨਾ ਜੀ। ਮੈਨੂੰ ਲੱਗਦਾ ਬਾਈ ਤੁਹਾਨੂੰ ਇੱਥੋਂ ਆਪਾਂ ਨੂੰ ਹਰ ਇੱਕ ਚੀਜ਼ ਮਿਲ ਜਾਂਦੀ ਹੈ ਨਾ।
ਸਾਰੀ ਸਾਰੇ ਜਾਨਵਰਾਂ ਦੀ।
ਤੁਸੀਂ ਦੇਖ ਲਓ ਸਾਡੇ ਬਠਿੰਡਾ ਹਨਾ, ਤੇ ਬਠਿੰਡਿਓਂ ਸਾਨੂੰ ਟੀਕਾ ਨਹੀਂ ਮਿਲਿਆ। ਬਠਿੰਡਾ ਤੁਸੀਂ ਦੇਖ ਲਓ ਕਿੱਡਾ ਹਨਾ ਮੋਗੇ ਦੇ ਆਮ ਹੁੰਦਾ ਤੁਹਾਡੇ ਕੋਲ, ਸਾਡੇ ਮਿਲਦੇ ਨਹੀਂ ਸਾਡੇ ਜੇ ਅਸੀਂ।
ਸਾਡੇ ਕੋਲ ਤਾਂ ਇਹ ਆਮ ਹੁੰਦਾ। ਹਾਂ ਹਾਂ ਹਾਂ, ਸਾਡੇ ਰੇਟ ਹੋਲਸੇਲ ਦੇ ਆ, ਵੈਰਾਈਟੀ ਦੇਖੋ ਤਰ੍ਹਾਂ ਤਰ੍ਹਾਂ ਦੀ ਮਿਲਣੀ ਤੁਹਾਨੂੰ।
ਹਾਂ ਹਾਂਜੀ ਹਾਂਜੀ, ਦੇਖ ਲਿਆ। ਬਾਕੀ ਮੈਂ ਤੁਹਾਨੂੰ ਦੁਕਾਨ ਤੁਰ ਕੇ ਵੀ ਦਿਖਾ ਦਿੰਦਾ ਹੈ। ਹਾਂ, ਤੇ ਆ ਡਾਕਟਰ ਨੂੰ ਵੀ ਅਸੀਂ ਨਾਲ ਦੇ ਰਾਤ ਦੇ ਨਾਲ ਹੀ ਲਈ ਫਿਰਦੇ ਆ। ਡਾਕਟਰ ਸਾਹਿਬ ਕਿਵੇਂ ਲੱਗਿਆ ਇੱਥੇ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ। ਇੱਥੇ ਆਪਾਂ ਨੂੰ ਸਾਰੀ ਚੀਜ਼ ਕੁਆਲਿਟੀ ਮਿਲ ਰਹੀ ਹੈ, ਕੋਈ ਜੈਨਰਿਕ ਚੀਜ਼ ਨਹੀਂ ਗੀ।
ਹਾਂ ਹਾਂ,
ਹਾਂ, ਸਾਰੀ ਫਾਰਮਾ 'ਚ ਹੈਗੀ ਮੈਡੀਸਿਨ ਇੱਥੇ ਤੇ ਬਹੁਤ ਵਧੀਆ ਲੱਗਿਆ ਬਾਈ ਜੀ ਨਾਲ ਗੱਲ ਕਰਕੇ।
ਹਾਂਜੀ ਹਾਂਜੀ
ਸਾਰੇ ਇੱਥੇ ਵਿਜ਼ਿਟ ਕਰੋ ਜਿਹਨੂੰ ਵੀ ਕੋਈ ਜ਼ਰੂਰਤ ਹੈਗੀ ਆ।
ਹਾਂਜੀ ਹਾਂਜੀ। ਬਾਕੀ ਬਈ ਆਪਾਂ ਕੋਈ ਐਡ ਨਹੀਂ ਕੀਤੀ ਕਿ ਵੀ ਜੇ ਤੁਸੀਂ ਕਹੋ ਵੀ ਇਹਨੇ ਮਤਲਬ ਕੁਛ ਲਿਆ ਹੋਊਗਾ ਹਨਾ, ਤੇ ਆ ਬਾਈ ਕੋਲੇ ਖੜਾ, ਆਪਾਂ ਕੁਛ ਨਹੀਂ ਬਾਈ ਨੂੰ ਵੈਸੇ ਮੈਨੂੰ ਚੰਗਾ ਲੱਗਿਆ ਇੱਥੇ ਆ ਕੇ, ਤਾਂ ਮੈਂ ਚਲੋ ਯਾਰ ਵੀਡੀਓ ਬਣਾਈਏ ਵੀ ਸਾਡੇ ਐਡੀ ਪੈਟ ਕਿਤੇ ਵੀ ਹੈ ਨਹੀਂ ਗੀ ਸਾਡੇ, ਕਿਉਂਕਿ ਸਾਡੇ ਏਰੀਆ 'ਚ ਕੀ ਹੈ ਨਾ ਵੀ ਜਾਨਵਰਾਂ ਬੰਨੀ, ਇਹ ਬੇਜ਼ਬਾਨਾਂ ਬੰਨੀ ਕਿਸੇ ਦਾ ਧਿਆਨ ਨਹੀਂ ਹਨਾ। ਜਿਹਨੂੰ ਅਸੀਂ ਪੁੱਛਦੇ ਹਾਂ ਕਹਿੰਦਾ ਛੱਡ ਪਰੇ ਯਾਰ, ਕੌਣ ਇੰਨੇ ਪੈਸੇ ਲਾਉਂਦਾ ਯਾਰ, ਕੌਣ ਇੰਨੇ ਪੈਸੇ ਲਾਉਂਦਾ, ਹਰ ਇੱਕ ਬੰਦਾ ਇਹੀ ਕਹਿੰਦਾ ਛੱਡੋ ਪਰੇ, ਹੈ ਤਾਂ ਜਾਨਵਰ ਹੀ। ਪਰ ਸਾਨੂੰ ਪਤਾ ਬਈ ਯਾਰ ਵੀ ਜਾਨ ਤਾਂ ਹੈਗੀ ਹੈ ਨਾ, ਜਦੋਂ ਤੜਫ ਤੜਫ ਕੇ ਮਰਨਾ ਹਨਾ ਤੇ ਬੜਾ ਔਖਾ ਹੋ ਜਾਂਦਾ। ਤੇ ਬਾਕੀ ਦੇਖ ਸਕਦੇ ਹੋ ਤੁਸੀਂ ਹਰ ਇੱਕ ਚੀਜ਼ ਮਿਲਦੀ ਹੈ ਜੀ ਇੱਥੋਂ, ਤਾਂ ਕੋਈ ਵੀ ਆ ਕੇ ਲਿਜਾ ਸਕਦਾ। ਬਾਕੀ ਬਾਈ ਨੇ ਤੁਹਾਨੂੰ ਦੱਸਤਾ ਤੇ ਟੀਕੇ ਦੀ ਅਪਡੇਟ ਵੀ ਆਪਾਂ ਤੁਹਾਨੂੰ ਦਿੰਨੇ ਆ ਜੀ।
ਬਾਈ ਜੀ, ਮੋਗੇ ਆਏ ਸੀਗੇ ਹੈਰੀ ਪੈਟ ਸ਼ਾਪ ਤੇ, ਸਾਨੂੰ ਟੀਕਾ ਨਹੀਂ ਮਿਲਿਆ ਸੀ ਬਠਿੰਡਿਓ ਡਿਸਟੈਂਪਰ ਵਾਸਤੇ। ਉਹ ਟੀਕਾ ਲੈਣ ਆਏ ਸੀ ਤੇ ਬਾਈ ਆ ਕੇ ਬਾਈ ਨਾਲ ਮਿਲੇ, ਪਤਾ ਲੱਗਿਆ ਬਾਈ ਇੱਥੋਂ ਸਮਾਨ, ਪਹਿਲੀ ਗੱਲ ਤਾਂ ਡੌਗਸ ਵਾਸਤੇ ਕੋਈ ਵੀ ਸਮਾਨ ਲੈਣਾ ਹੋਵੇ ਤੁਸੀਂ ਹਨਾ, ਉਹ ਸਮਾਨ ਹਰ ਇੱਕ ਚੀਜ਼ ਮਿਲਦੀ ਹੈ ਇੱਥੋਂ। ਤੇ ਦੂਜੀ ਗੱਲ ਇਹ ਹੈ ਵੀ ਸਮਾਨ ਸਸਤਾ ਬਹੁਤ ਆ ਬਈ, ਐ ਜਮਾਂ ਬਾਈ ਨੇ ਜਾਇਜ਼ ਰੇਟ ਲਾਇਆ ਸਾਨੂੰ ਖਿੱਚ ਕੇ ਪੂਰਾ, ਤੇ ਜਿਹੜੇ ਹਿਸਾਬ ਨਾਲ ਸਾਡੇ ਸਮਾਨ ਮਿਲਦਾ ਉਸ ਹਿਸਾਬ ਨਾਲ ਬਈ ਬਹੁਤ ਫਰਕ ਆ। ਤੇ ਦੂਜੀ ਗੱਲ ਇਹ ਆ ਬਾਈ, ਕਬੂਤਰਾਂ ਵਾਲੇ ਜਿਹੜੇ ਵੀਰ ਕਬੂਤਰ ਰੱਖਦੇ ਆ ਹਨਾ, ਉਹਨਾਂ ਵਾਸਤੇ ਵੀ ਬਾਈ ਕੋਲੇ ਹਰ ਇੱਕ ਚੀਜ਼ ਮਿਲ ਜਾਂਦੀ ਹੈ ਤੁਹਾਨੂੰ। ਆ ਸਪੈਸ਼ਲੀ ਬਾਈ ਦਾ ਕਹਿ ਲਓ ਵੀ ਇੱਕ ਦੁਕਾਨ ਦੇ ਵਿੱਚ ਇੱਕ ਦੁਕਾਨ ਆ ਬਾਈ ਦੀ ਕਬੂਤਰਾਂ ਦਾ, ਜੋ ਵੀ ਤੁਸੀਂ ਸਮਾਨ ਲੈਣਾ ਚਾਹੋ ਹਨਾ, ਉਹ ਤੁਹਾਨੂੰ ਹਰ ਇੱਕ ਚੀਜ਼ ਮਿਲ ਜੂਗੀ। ਤੇ ਬਾਕੀ ਮੈਨੂੰ ਤਾਂ ਇੰਨਾ ਨੌਲੇਜ ਹੈ ਨਹੀਂ ਗੀ, ਤਾਂ ਮੇਰਾ ਦਿਲ ਕੀਤਾ ਵੀ ਯਾਰ ਮੈਂ ਵੀਡੀਓ ਬਣਾ ਕੇ ਪਾਵਾਂ, ਕਿਉਂਕਿ ਜਿੱਥੋਂ ਆਪਾਂ ਨੂੰ ਚੀਜ਼ ਸਹੀ ਰੇਟ ਤੇ ਮਿਲਦੀ ਹੈ, ਜਾਇਜ਼ ਰੇਟ ਤੇ ਮਿਲਦੀ ਹੈ, ਤੇ ਆਪਣਾ ਫਰਜ਼ ਬਣਦਾ ਹਨਾ ਆਪਾਂ ਉੱਥੇ ਹੀ ਜਾਈਏ। ਬਾਕੀ ਕੋਈ ਬਈ ਇਹ ਐਡ ਨਹੀਂ, ਮੈਨੂੰ ਚੰਗਾ ਲੱਗਿਆ ਤੇ ਮੈਂ ਬਣਾਤੀ, ਠੀਕ ਹੈ। ਤੇ ਬਾਈ ਨੇ ਤਾਂ ਮੈਨੂੰ ਕਿਹਾ, ਕਹਿੰਦਾ ਵੇਖ ਲੈ ਤੇਰੀ ਮਰਜ਼ੀ ਹੈ, ਜੇ ਬਣਾਉਣੀ ਤਾਂ ਬਣਾ ਦੇ। ਤੇ ਆਪਾਂ ਇੱਧਰ ਆ ਦੇਖ ਲਓ ਤੁਸੀਂ ਬਈ, ਇੱਧਰ ਕੀ ਕੁਛ ਹੈਗਾ ਇਹ ਮਾੜਾ ਜਿਹਾ ਦੱਸੋਗੇ ਤੁਸੀਂ? ਹੈਂ, ਇੱਧਰੋਂ, ਠੀਕ ਹੈ ਜੀ।
ਆ ਜਿਵੇਂ ਦਾਣੇ ਵਾਸਤੇ ਟਰੇਆਂ।
ਹਾਂਜੀ, ਆਹ ਦਾਣਿਆਂ ਵਾਸਤੇ, ਦਾਣੇ ਪਾਉਣ ਵਾਸਤੇ ਟਰੇਆਂ ਹੋ ਗਈਆਂ ਬਾਈ ਜੀ। ਹੋਰ
ਤੇ ਆਹ ਡਰਿੰਕਰ ਹੈ, ਆਹ ਵੀ ਟਰੇ ਹੈਗੀ ਆ, ਇਹ ਦੂਜੀ ਮੈਂ ਸਪੈਸ਼ਲ ਹੁੰਦੀ ਥੋੜੀ ਜਿਹੀ।
ਅੱਛਾ ਠੀਕ ਆ, ਇਹ ਸਪੈਸ਼ਲ ਟਰੇ ਆ। ਬਾਕੀ ਉੱਪਰ ਆਲਣੇ ਵੀ ਪਏ ਆ ਬਈ, ਆਲਣੇ ਹਨਾ, ਜੇ ਕਿਸੇ ਨੇ ਭਰਾ ਨੇ ਆਲਣੇ ਚਾਹੀਦੇ ਤੁਹਾਨੂੰ, ਜੋ ਵੀ ਚੀਜ਼ ਚਾਹੀਦੀ ਮੈਂ
ਗਰੈਟ ਵਾਸਤੇ ਆ ਡਰਿੰਕਰ।
ਠੀਕ ਹੈ ਜੀ। ਸਾਡੇ ਕੀ ਆ ਵੀ ਏਰੀਏ 'ਚ ਆਪਣੇ ਮੰਨ ਲਓ ਮੁਕਤਸਰ ਹੋ ਗਿਆ ਹਨਾ, ਬਠਿੰਡਾ ਹੋ ਗਿਆ, ਮੈਂ ਇਹੋ ਜੀ ਪਹਿਲੀ ਗੱਲ ਤਾਂ ਪੈਟ ਸ਼ਾਪ ਨਹੀਂ ਦੇਖੀ, ਦੂਜੀ ਗੱਲ ਕਬੂਤਰਾਂ ਦਾ ਹਰ ਇੱਕ ਚੀਜ਼ ਮਿਲਦੀ ਬਈ। ਤੇ ਬਾਕੀ ਇੱਕ ਚੀਜ਼ ਹੋਰ ਆ, ਸਸਤੀ ਜਿਹੜੀ ਮਿਲਦੀ ਹੈ ਨਾ ਆਪਾਂ ਨੂੰ ਸਹੀ ਜਾਇਜ਼ ਰੇਟ ਤੇ, ਉਹ ਮੈਨੂੰ ਬਹੁਤ ਵਧੀਆ ਲੱਗਿਆ ਬਾਈ।
ਕਬੂਤਰਾਂ ਦੇ ਕੱਪੜੇ ਆ।
ਠੀਕ ਹੈ, ਇਹ ਉੱਤੇ ਉੱਪਰ ਛਤਰੀ, ਛਤਰੀ ਦਾ ਕੱਪੜਾ, ਠੀਕ ਹੈ ਜੀ।
ਕੱਪੜਾ।
ਤੇ ਹੋਰ ਜਿਹੜੀਆਂ ਕੋਈ ਖਾਸ ਮੇਨ ਮੇਨ ਚੀਜ਼ਾਂ ਤੂੰ ਮੈਨੂੰ ਉਹ ਦਿਖਾ ਦੇ। ਤੇ
ਇੱਕ ਆਹ ਹੈਗੇ ਆ, ਜਾਲ ਹੈਗੇ, ਜਿਵੇਂ ਕਬੂਤਰ ਬਾਹਰ ਬੱਚੇ ਗਜਾਉਣੇ ਹੁੰਦੇ ਆ।
ਹਾਂਜੀ, ਹਾਂਜੀ।
ਹੈਗਾ।
ਠੀਕ ਹੈ, ਜਾਲ ਆ ਗਿਆ।
ਆ ਛਪਕਾ ਫੜਨ ਵਾਸਤੇ।
ਉਹ ਹੈਗਾ, ਹਾਂ ਠੀਕ ਹੈ, ਉਹ ਕੈਚਰ ਆ ਹਨਾ?
ਛਪਕਾ।
ਹਾਂ, ਛਪਕਾ ਕੀ ਕਹਿੰਦੇ। ਬਾਕੀ ਇੱਧਰ ਦਵਾਈਆਂ ਵੀ ਬਈ ਹਰ ਇੱਕ ਚੀਜ਼, ਕੋਈ ਵੀ ਦਵਾਈ ਤੁਸੀਂ ਲੈਣੀ ਹੈ ਨਾ ਕਬੂਤਰਾਂ ਦੇ ਵਾਸਤੇ, ਉਹ ਹਰ ਇੱਕ ਦਵਾਈ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਵੀ ਦਵਾਈਆਂ ਵੀ ਸਾਰੀਆਂ ਪਈਆਂ ਬਾਈ ਕੋਲੇ।
ਕਬੂਤਰ ਬੈਠਣ ਵਾਸਤੇ ਜਿਹੜੇ ਕੰਧ 'ਚ ਐਂ ਲੱਗ ਜਾਂਦੇ ਆ।
ਠੀਕ ਹੈ ਜੀ, ਬਹੁਤ ਵਧੀਆ ਬਈ, ਬਹੁਤ ਵਧੀਆ। ਤੇ
ਆਹ ਇੱਧਰ ਕਬੂਤਰ ਨੂੰ ਦਵਾਈ ਦੇਣ ਵਾਸਤੇ ਕੱਪ ਵੀ ਹੈਗੀ ਆ।
ਅੱਛਾ, ਇਹਨੂੰ ਕਿਵੇਂ ਦਿੱਤੀ ਜਾਂਦੀ
ਕਬੂਤਰ ਇਹਦੇ ਵਿੱਚ ਪੈਕ ਹੋ ਜਾਂਦਾ।
ਅੱਛਾ, ਇਹਦੇ ਵਿੱਚ ਪੈਕ ਹੋ ਜਾਂਦਾ ਕਬੂਤਰ। ਹਾਂਜੀ।
ਲੈ ਕੇ ਜਾਣ ਵਾਲਾ ਨਾ।
ਕਬੂਤਰ ਇੱਧਰ ਜਿਵੇਂ ਧੌਣ ਨਿਕਲ ਜਾਂਦੀ ਹੈ, ਇੱਧਰ ਦੀ ਪੂਛ, ਇੱਧਰ ਦੀ ਫਰ।
ਆਪਣੇ ਨਾ ਇੱਕ ਇਹ ਲੈ ਕੇ ਚੱਲ, ਆਪਣੇ ਕੋਲ ਕਈ ਵਾਰੀ ਕੋਈ ਜ਼ਖਮੀ ਮੰਨ ਲਓ ਕੋਈ ਆ ਜਾਂਦਾ ਹਨਾ ਕਬੂਤਰ, ਤੇ ਕੋਈ ਵੀ ਆਪਾਂ ਨੂੰ ਇੱਕ ਇਹ ਲੈ ਚੱਲ ਜ਼ਰੂਰ।
ਨਕਲੀ ਆਂਡੇ ਆ ਕਬੂਤਰਾਂ ਦੇ।
ਅੱਛਾ, ਇਹ ਨਕਲੀ ਆਂਡੇ ਬਈ ਕਾਹਦੇ ਵਾਸਤੇ ਹੁੰਦੇ ਆ?
ਇਹ ਜਿਵੇਂ ਕਬੂਤਰ ਬੱਚੇ ਨਹੀਂ ਕਢਾਉਣੇ, ਜਦੋਂ ਉੱਡਣੇ ਹੁੰਦੇ ਓਨਾ ਚਿਰ ਇਹ ਰੱਖ ਦਿੰਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਨਹੀਂ ਲੱਗਦਾ। ਆਹ ਕਬੂਤਰਾਂ ਤੇ ਸਪੈਸ਼ਲ ਫੀਡ ਆ।
ਆਹ ਕਬੂਤਰਾਂ ਵਾਸਤੇ ਸਪੈਸ਼ਲ ਫੀਡ ਆ ਬਾਈ ਕਹਿੰਦਾ ਬਾਈ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ ਵੀਰੇ, ਬਹੁਤ ਵਧੀਆ ਲੱਗਿਆ। ਤੇ ਬਾਈ ਇਹ ਮੈਨੂੰ ਮਾੜਾ ਜਿਹਾ ਦੱਸੇਗਾ ਵੀ ਮੋਗੇ ਇਹ ਆਉਣਾ ਕਿੱਥੇ ਪਊਗਾ ਜੇ ਕੋਈ ਭੈਣ ਭਰਾ ਨੇ ਆਉਣਾ ਚਾਹਵੇ ਤਾਂ?
Harry pet shop Moga.
Harry pet shop Moga, ਤੁਸੀਂ ਉਹਦੇ ਤੇ ਗੂਗਲ ਤੇ ਸਰਚ ਕਰ ਲਓਗੇ ਹਨਾ।
ਕਿਹੜੀ ਬਸਤੀ ਬਾਈ ਦੀ, ਕਿਹੜਾ ਮਹੱਲਾ?
ਪ੍ਰੇਮ ਨਗਰ ਹੈ।
ਪ੍ਰੇਮ ਨਗਰ ਚ ਆਈ ਇਹ, ਰੇਲਵੇ ਲਾਈਨ ਦੇ ਨਾਲ ਹੈ ਬਿਲਕੁਲ। ਤੇ ਹੈਰੀ ਪੈਟ ਸ਼ਾਪ ਤੁਸੀਂ ਆਪਣਾ ਗੂਗਲ ਤੇ ਮੈਪ ਤੇ ਭਰ ਲਓਗੇ ਤਾਂ ਤੁਹਾਡੇ ਮੂਹਰੇ ਆ ਜਾਊਗਾ ਹਨਾ ਸਾਰਾ ਕੁਝ। ਚਲੋ ਠੀਕ ਹੈ ਬਾਈ, ਧੰਨਵਾਦ। ਬਾਈ ਆਪ ਉਧਰ ਬਾਹਰ ਆ ਤੇ ਮੈਂ ਕਿਹਾ ਚਲੋ ਠੀਕ ਹੈ ਬਾਈ, thank you by. Okay, ਚੱਲ ਗਏ ਵੀ ਡਾਕਟਰ ਸਾਹਿਬ। ਅਸੀਂ ਡਾਕਟਰ ਨੂੰ ਵੇਖ ਲਓ ਤੁਸੀਂ ਕੱਲ੍ਹ ਦੇ ਨਾਲ ਹੀ ਖਿੱਚੀ ਫਿਰਦੇ ਆ। ਸਾਨੂੰ ਕੱਲ੍ਹ ਟੀਕਾ ਨਹੀਂ ਮਿਲਿਆ ਤੇ ਅੱਜ ਚਲੋ ਮੋਗੇ ਆਏ। ਤੇ ਬਾਕੀ ਇੱਧਰ ਮੈਂ ਤੁਹਾਨੂੰ ਦੂਜਾ ਵੀ ਸਮਾਨ ਦਿਖਾ ਦਿੰਦਾ। ਤੇ ਆ ਤੁਸੀਂ ਦੇਖ ਸਕਦੇ ਹੋ, ਹਰ ਇੱਕ ਚੀਜ਼ ਮਿਲਦੀ ਹੈ। ਇੱਧਰੋਂ ਕੱਪੜੇ ਆ ਗਏ, ਠੀਕ ਹੈ ਜੀ।
ਉਹ ਕੱਪੜੇ ਲੱਗੇ ਆ, ਆਹ ਫੀਡ ਲੱਗੀ ਬਿੱਲੀਆਂ ਦੀ ਆ, ਆਹ ਮੱਛੀਆਂ ਦੀ ਆ।
ਆਹ ਮੱਛੀਆਂ ਦੀ ਫੀਡ ਆ, ਆਹ ਖਿਡੌਣੇ ਆ ਗਏ, ਠੀਕ ਹੈ ਜੀ।
ਆਹ ਖਿਡੌਣੇ ਆ।
ਤੁਸੀਂ ਆਪਦੇ ਬੱਚਿਆਂ ਵਾਸਤੇ ਕੋਈ ਵੀ ਕਹਿ ਲਓ ਵੀ ਬੱਚੇ ਹੀ ਹੁੰਦੇ ਜਿਹੜੇ ਆਪਾਂ ਹਨਾ ਜਾਨਵਰ ਰੱਖਦੇ ਆ, ਡੌਗ ਰੱਖਦੇ ਆ ਘਰੇ, ਬੱਚਿਆਂ ਵਾਂਗੂ ਹੀ ਰੱਖਦੇ ਆ, ਉਹਨਾਂ ਵਾਸਤੇ ਕੋਈ ਵੀ ਤੁਸੀਂ ਖਿਡੌਣਾ ਲੈਣਾ, ਖਿਡੌਣਾ ਮਿਲ ਜੂਗਾ। ਇੱਧਰ ਫੀਡ ਪਈ ਆ ਹਰ ਇੱਕ ਤਰ੍ਹਾਂ ਦੀ, ਆ ਦੇਖ ਸਕਦੇ ਹੋ ਬਿੱਲੀਆਂ ਵਾਸਤੇ ਆ ਦਵਾਈਆਂ। ਇੱਧਰ ਸਪੈਸ਼ਲ ਬਾਈ ਦੀ ਮੈਡੀਕਲ ਕਹਿ ਲਓ ਵੀ ਇੱਧਰ ਅੰਦਰ ਮੈਡੀਕਲ ਆ, ਕੋਈ ਵੀ ਤੁਸੀਂ ਦਵਾਈ ਲੈਣੀ ਚਾਹੋ ਤਾਂ ਹਨਾ ਤੁਹਾਨੂੰ ਦਵਾਈ ਮਿਲ ਜੂਗੀ। ਫੀਡ ਆ ਗਈ ਤੇ ਉਸ ਤੋਂ ਬਾਅਦ ਆ ਗਏ ਜੀ ਇੱਧਰ ਕੱਪੜੇ। ਕੱਪੜੇ ਤੁਸੀਂ ਕੋਈ ਵੀ ਕੱਪੜੇ ਲੈ ਸਕਦੇ ਹੋ ਜੀ। ਤੇ ਇੱਧਰ ਆ ਵੱਡੇ ਬੱਚਿਆਂ ਦੀ ਫੀਡ ਆ ਗਈ। ਇੱਧਰ ਆ ਛੋਟੀਆਂ ਫੀਡ ਜਿਹੜੀ ਆਪਾਂ ਦਿੰਦੇ ਆ ਚਿਕਨ ਵਾਲੀਆਂ, ਉਹ ਥੈਲੀਆਂ ਹੁੰਦੀਆਂ ਜਿਹੜੀਆਂ ਛੋਟੀਆਂ, ਉਹ ਆ ਗਈਆਂ। ਹਰ ਇੱਕ ਮਤਲਬ ਕਹਿਣ ਦਾ ਭਾਵ ਆ ਵੀ ਹਰ ਇੱਕ ਚੀਜ਼ ਇੱਥੋਂ ਮਿਲ ਜਾਂਦੀ ਹੈ ਜਿਹੜੀ ਕਿ ਆਪਣੇ ਬਹੁਤ ਮੁਸ਼ਕਲ ਨਾਲ ਮਿਲਦੀ ਹੈ। ਅਸੀਂ ਇੰਨਾ ਕੱਲ੍ਹ ਦੇ ਬਈ ਪਰੇਸ਼ਾਨ ਹੋਏ ਨਾ ਵੀ ਸਾਨੂੰ ਉਹ ਟੀਕਾ ਨਹੀਂ ਮਿਲਿਆ। ਤੁਸੀਂ ਵੇਖ ਲਓ ਵੀ ਉਦੋਂ ਜ਼ਿਆਦਾ ਸਾਨੂੰ ਗੱਡੀ ਦਾ ਕਿਰਾਇਆ ਪੈ ਗਿਆ ਤੇ ਟੀਕਾ ਵੀ ਬਾਈ ਨੇ ਆਪਾਂ ਨੂੰ ਸਹੀ ਰੇਟ ਤੇ ਦਿੱਤਾ। ਬਈ ਕਿੰਨੇ ਦਿੱਤਾ ਟੀਕਾ ਆਪਾਂ ਨੂੰ ਡਾਕਟਰ?
ਆਪਾਂ ਨੂੰ ਟੀਕਾ ਮਿਲਿਆ ਜੀ 2650 ਦਾ।
2650 ਦਾ ਬਈ ਟੀਕਾ ਮਿਲਿਆ। ਤੇ ਆਪਣੇ ਕਿੰਨੇ ਮੰਗਦੇ ਸੀਗੇ?
ਆਪਣੇ ਕੋਈ 3200, ਕੋਈ 3500, ਇੱਕ ਡਾਕਟਰ ਕਹਿੰਦਾ ਵੀ ਮੈਂ ਮੰਗਵਾ ਕੇ ਦਊਂਗਾ 4500 ਜਾਂ 5000 ਤੱਕ।
ਕੋਈ 5000 ਮੰਗਦਾ ਸੀ, ਪਰ ਉਹ ਸਾਨੂੰ ਮੰਨ ਲਓ 6 ml, 6 ml ਮਿਲਦਾ ਸੀ ਨਾ।
ਇੱਕ ਸਾਨੂੰ ਆਇਆ ਸੀਗਾ, ਉਹ ਕਹਿੰਦਾ ਵੀ 6 ml ਦਵਾਊਂਗਾ 2200 ਦਾ।
ਇੱਧਰ ਖਰਗੋਸ਼ ਦੀ ਫੀਡ ਲੱਗੀ ਗਿੰਨੀ ਪਈ ਦੀ,
ਹਾਂ ਠੀਕ ਹੈ। ਇੱਧਰ ਬਈ ਖਰਗੋਸ਼ ਵਾਸਤੇ ਤੁਸੀਂ ਫੀਡ ਲੈਣੀ ਹੈ ਕੋਈ ਵੀ ਹੈ ਨਾ, ਉਹ ਵੀ ਤੁਹਾਨੂੰ ਮਿਲ ਜੂਗੀ। ਤੇ ਇੱਧਰ ਵੀ ਉੱਪਰ ਆਲਣੇ ਚਿੜੀਆਂ ਦੇ ਪਏ ਆ, ਕਿਉਂਕਿ ਮੈਂ ਵੀ ਬਹੁਤ ਸ਼ੌਕੀਨ ਆ ਹਨਾ, ਮੈਨੂੰ ਵੀ ਚਿੜੀਆਂ ਦਾ ਵੀ ਆਪਾਂ ਯਾਰ ਵਾਤਾਵਰਨ ਨਾਲ ਥੋੜ੍ਹਾ ਪ੍ਰੇਮ ਆ ਆਪਣਾ, ਤਾਂ ਮੈਂ ਵੀ ਲਾਉਂਦਾ ਰਹਿੰਦਾ ਅਕਸਰ ਹੀ ਆਲਣੇ ਜਿੱਥੇ ਵੀ ਮੈਨੂੰ ਲੱਗਦਾ ਵੀ ਇੱਥੇ ਚਿੜੀਆਂ ਘੱਟ ਆ।
ਚਿੜੀਆਂ ਦਾ।
ਤੇ ਇੱਧਰ ਵੀ ਬਈ ਆਹ ਖਿਡੌਣੇ ਪਏ ਆ, ਤੋਤਿਆਂ ਦੇ ਖਿਡੌਣੇ ਆ ਬਈ ਇੱਧਰ।
ਇਹ ਤੋਤਿਆਂ ਦੇ ਖਿਡੌਣੇ ਆ। ਇਹ ਬੈਟ ਬੋਲ ਸੀ।
ਤੇ ਠੀਕ ਹੈ, ਠੀਕ ਹੈ ਜੀ। ਤੇ ਬਾਕੀ ਬਈ ਜ਼ਰੂਰ ਆਇਆ ਜੇ ਭਰਾ ਕੋਲੇ, ਤੇ ਇੱਕ ਵਾਰੀ ਨਾਮ ਮੇਰਾ ਲੈ ਕੇ ਗੁਰਜੀਤ, ਤੇ ਤੁਸੀਂ ਮਿਲ ਲਿਆ ਜੇ ਬਾਈ ਨੂੰ, ਤਾਂ ਤੁਹਾਨੂੰ ਜਮਾਂ ਬਿਲਕੁਲ ਸਹੀ ਰੇਟ ਤੇ ਚੀਜ਼ ਮਿਲੂਗੀ।